ਪੂਰਾ ਕਿਸਾਨਾਂ ਦੇ ਸੰਘਰਸ਼ ਤੇ ਪੈਸਾ ਉਹ ਵਰਤਿਆ ਜਾਊਗਾ। ਨਾ ਅੱਜ ਦੇ ਤੱਕ ਨਵਾਂ ਪੈਸਾ ਜਥੇਬੰਦੀ ਦੇ ਵਿੱਚੋਂ ਖਾਧਾ ਤੇ ਨਾ ਹੀ ਖਾਵਾਂਗੇ। ਤਾਂ ਮੂਹਰੇ ਜਿਹੜੀ ਅੱਜ ਡਕੌਂਦਾ ਗਰੁੱਪ ਦੇ ਵਿੱਚ ਹਾਜ਼ਰੀ ਲੈਣ ਜਾ ਰਹੇ ਹਾਂ, ਮਨੋਂ ਤਨੋਂ ਤਨਦੇਹੀ ਦੇ ਨਾਲ ਜਿਹੜਾ ਉਹ ਕੰਮ ਕਰਾਂਗੇ ਭਰਾਵੋ। ਬਾਕੀ ਗੱਲਾਂ ਕਿਤੇ ਫੇਰ ਕਰਾਂਗੇ। ਸਾਡੇ ਮਹਿੰਦਰ ਸਿੰਘ ਭੈਣੀ ਬਾਗਾ ਜ਼ਿਲ੍ਹੇ ਦੇ ਪ੍ਰਧਾਨ ਆਏ ਨੇ, ਸਾਥੀ ਬਲਾਕ ਦੇ ਆਗੂ ਮਨਜੀਤ ਸਿੰਘ, ਹੋਰ ਵੀ ਸਾਥੀਆਂ ਨੇ ਪਹੁੰਚਣਾ ਹੈ ਤੇ ਇਹਨਾਂ ਨੇ ਵੀ ਗੱਲਬਾਤ ਕਰਨੀ ਹੈ। ਤਾਂ ਇੰਨਾ ਕਹਿੰਦਾ।
ਲੋਕ ਬਾਹਾਂ ਖੜੀਆਂ ਕਰਕੇ ਨਾਅਰਿਆਂ ਦਾ ਜਵਾਬ ਦੇਣਾ। ਮੋਦੀ ਸਰਕਾਰ ਮੁਰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਨੂੰ ਛੱਡ ਕੇ ਬੀਕੇਯੂ ਡਕੌਂਦਾ ਦੇ ਵਿੱਚ ਸ਼ਾਮਲ ਹੋਏ ਨੇ। ਕੋਟ ਧਰਮੂ ਦੇ ਵਿੱਚ ਵੱਡੀ ਅਸੀਂ ਰੈਲੀ ਕੀਤੀ ਸੀਗੀ ਜਗਰਾਉਂ ਨੂੰ ਲੈ ਕੇ। ਉਦੋਂ ਬੀਕੇਯੂ ਡਕੌਂਦਾ ਨੂੰ ਵੱਡਾ ਹੌਸਲਾ ਮਿਲਿਆ, ਜਦੋਂ ਕਿ ਕਈ ਯੂਨੀਅਨ ਦੇ ਆਗੂ ਤੇ ਵਰਕਰ ਆ ਕੇ ਸ਼ਾਮਲ ਹੋ ਕੇ ਬੈਜ ਲਵਾ ਕੇ ਉਹਨਾਂ ਨੇ ਤੇ ਸਾਡਾ ਪਿੰਡਾਂ ਦਾ ਧੰਨਵਾਦ ਵੀ ਕੀਤਾ ਤੇ ਨਾਲ ਹੀ ਉਹਨਾਂ ਨੇ ਭਰੋਸਾ ਦਿੱਤਾ ਵੀ ਪਹਿਲਾਂ ਜਿਵੇਂ ਦੂਜੀਆਂ ਜਥੇਬੰਦੀਆਂ 'ਚ ਕੰਮ ਦਿਨ ਰਾਤ ਕੀਤਾ ਗਾ, ਅੱਜ ਅਸੀਂ ਬੀਕੇਯੂ ਡਕੌਂਦਾ ਦੇ ਸੰਵਿਧਾਨ ਦੇਖ ਕੇ ਤੇ ਇਹਨਾਂ ਦੇ ਕੰਮ ਦੇਖ ਕੇ ਇੱਧਰ ਸ਼ਾਮਲ ਹੋਣਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਕੱਲ੍ਹ ਨੂੰ ਜਿਹੜੇ ਜਗਰਾਉਂ ਦੇ ਵਿੱਚ ਰੈਲੀ ਹੈ, 21 ਤਰੀਕ ਨੂੰ ਜਗਰਾਉਂ ਦੇ ਵਿੱਚ ਵੱਡੀ ਰੈਲੀ ਤੇ ਚੱਲੋ ਤੇ ਜਥੇਬੰਦੀ ਦੇ ਸੰਵਿਧਾਨ ਦੇ ਮੁਤੱਲਕ ਤੁਹਾਨੂੰ ਜਾਣਾ ਪਊਗਾ। ਉਹਨਾਂ ਨੇ ਇਸ ਗੱਲ ਤੋਂ ਕਿਹਾ ਵੀ ਪਹਿਲਾਂ ਵੀ ਅਸੀਂ ਲੰਬਾ ਸਮਾਂ ਇਮਾਨਦਾਰੀ ਨਾਲ ਕੰਮ ਕੀਤਾ, ਹੁਣ ਵੀ ਕਰਾਂਗੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਨਾਲ ਹੀ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਜਿੱਥੇ ਤੁਹਾਡਾ ਬਣਦਾ ਸਨਮਾਨ ਹੈ, ਬਣਦੇ ਅਹੁਦੇ ਆ, ਉਹ ਵੀ ਪੂਰਨ ਤੌਰ ਤੇ ਦਿੱਤੇ ਜਾਣਗੇ। ਅੱਜ ਬਹੁਤ ਵਧੀਆ ਭਾਗਾਂ ਵਾਲਾ ਦਿਨ ਹੈ, ਜਿਹੜੇ ਕਿ ਇੱਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਜਥੇਬੰਦੀਆਂ ਹੁੰਦੀਆਂ, ਜਦੋਂ ਇਕੱਠੀਆਂ ਹੋ ਕੇ ਲੜਦੀਆਂ ਨੇ ਤੇ ਦੁਸ਼ਮਣ ਦੇ ਸਿਰ ਦੇ ਵਿੱਚ ਜਿਹੜਾ ਸੱਟ ਮਾਰਨ ਵਿੱਚ ਆਪਾਂ ਕਾਮਯਾਬ ਹੋਵਾਂਗੇ। ਇਹਦੇ ਵਿੱਚ ਵਾਧਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਬਹੁਤ ਖੁਸ਼ੀ ਵਾਲਾ ਦਿਨ ਹੈ, ਜੋ ਕਿ ਪੰਜਾਬ ਕਿਸਾਨ ਯੂਨੀਅਨ ਚ ਪੁਰਾਣੇ ਸਮੇਂ ਤੋਂ ਕੰਮ ਕਰ ਰਹੇ ਸੀ ਜੀ ਸਰਜੀਤ ਸਿੰਘ ਹੈਪੀ, ਆਪਦੀ ਪੂਰੀ ਟੀਮ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵਿੱਚ ਸ਼ਾਮਲ ਹੋਏ ਨੇ। ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪਰਿਵਾਰ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਵਾਧਾ ਹੋਇਆ ਹੈ। ਇਹ ਸਾਰੀ ਆਪਣਾ ਮਨਜੀਤ ਸਿੰਘ ਔਲਖ, ਮਨਜੀਤ ਮਹਿੰਦਰ ਭੈਣੀ ਬਾਗਾ, ਉਹਨਾਂ ਦੀ ਦੇਣ ਹੈ। ਉਹਨਾਂ ਨੂੰ ਬਹੁਤ ਜਾ ਕੇ ਜ਼ੋਰ ਲਾ ਕੇ ਸ਼ਾਮਲ ਕੀਤਾ ਉਹਨਾਂ ਨੂੰ, ਯਾਨੀ ਕਿ ਸਾਰਾ ਪਰਿਵਾਰ 20-25 ਬੰਦੇ ਆਪਣੇ ਅੱਜ ਸ਼ਾਮਲ ਹੋਏ ਨੇ ਜੀ।
ਮਸਲਾ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਗਰੁੱਪ ਤੇ ਅੱਜ ਅਸੀਂ ਸ਼ਾਮਲ ਹੋਏ ਹਾਂ। ਪਹਿਲਾਂ ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਸੀ। ਕੁਛ ਉਤਰਾਅ ਚੜ੍ਹਾਅ ਆਉਣਾ ਕਰਕੇ ਮੰਨ ਲਓ ਉੱਥੇ ਥੋੜ੍ਹਾ ਜਿਹਾ ਫਰਕ ਪੈ ਗਿਆ। ਉਹ ਫਰਕ ਪੈਣਾ ਕਰਕੇ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੂੰ ਸ਼ਾਮਲ ਹੋਏ ਹਾਂ। ਉਹਦੇ 'ਚ ਤਨਦੇਹੀ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਕੰਮ ਕੀਤਾ ਹੈ। ਹੁਣ ਵੀ ਇਸੇ ਲੋਟ ਹੀ ਜਿਵੇਂ ਪਿੱਛੇ ਕੰਮ ਕੀਤਾ ਹੈ ਤੇ ਤਨਦੇਹੀ ਦੇ ਨਾਲ ਜਿਹੜਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ 'ਚ ਰਹਿ ਕੇ ਕੰਮ ਕਰਾਂਗੇ।